ਉਹਨੇ ਇਹ ਕਿਹਾ ਕਿ ਆਹ ਦੇਖੋ ਦੋ ਗੁਰਸਿੱਖ ਖੜੇ ਹੀ ਆ ਮੁੰਡੇ, ਕਿਉਂਕਿ ਇੱਕ ਦਮਾਲਾ ਬੰਨਿਆ, ਮੈਂ ਇੱਕ ਪੱਗ ਬੰਨੀ ਤੇ ਲੌਂਗ ਕੋਟ ਪਾਏ, ਕੁੜਤੇ ਮੈਂ ਜੁੱਤੀਆਂ ਪੰਜਾਬੀ ਪਾਈਆਂ ਹੋਈਆਂ। ਤੇ ਉਹ ਉਧਰੋਂ ਆਇਆ, ਕਹਿੰਦਾ ਲੈ ਇਹ ਸਿੱਖ ਥੋੜੀ, ਇਹ ਤਾਂ Harp Farmer ਆ। ਮੈਂ ਪਿੱਛੇ ਜੇ ਇੱਕ ਹੋਰ ਹਾਸੇ ਦੀ ਗੱਲ ਦੱਸਾਂ। ਇੱਕ ਵਾਰ ਨਾ ਮੇਰਾ ਮਿੱਤਰ ਆਇਆ ਖੰਨੇ ਦਾ, ਮਿਊਜ਼ਿਕ ਪ੍ਰੋਡਿਊਸਰ ਆ, ਉਹ ਦਮਾਲਾ ਬੰਨ੍ਹਦਾ।
ਖੁੱਲਾ। ਹੂੰ।
ਤੇ ਮੈਂ ਉਦੋਂ ਆਪਾਂ ਰਾਤ 2 ਵਜੇ ਉਹ, ਮੈਂ ਉਹਨੂੰ ਕਿਹਾ ਮੇਰੇ ਕੋਲ ਤੂੰ ਰੁਕੀ, ਆਪਾਂ ਕੌਫੀ ਪੀਣ ਚੱਲਦੇ। 2:30 ਵਜੇ ਹੋਏ, ਆਪਾਂ ਨਾ ਉੱਥੇ 3v2 'ਚ ਇੱਕ 24/7 ਆ, ਉੱਥੇ ਖੜੇ।
ਹੂੰ।
ਇੱਕ ਮੁੰਡਾ ਉੱਥੇ ਸਿਕਿਉਰਿਟੀ ਗਾਰਡ ਸਰਦਾਰ ਸੀਗਾ ਮੁੰਡਾ, 2 ਵਜੇ ਰਾਤ ਦੇ।
ਹੂੰ।
ਉੱਥੇ ਇੱਕ ਮੁੰਡਾ ਪਟਕੇ ਬੰਨ੍ਹ ਕੇ ਆਇਆ, ਉਹਨੇ ਦਾੜ੍ਹੀ ਰੱਖੀ, ਉਹ ਪਟਕਾ ਬੰਨਿਆ ਹੋਇਆ, ਉਹ ਅੰਦਰ ਵੜਿਆ। ਉਸ ਤੋਂ ਬਾਅਦ ਇੱਕ ਮੁੰਡਾ ਕੁੜੀ ਲੰਘੇ, ਇੱਕ ਮੁੰਡਾ ਲੰਬਾ ਲੰਜਾ ਸੀਗਾ, ਉਹਨੇ ਸ਼ਰਾਬ 'ਚ ਰੱਜਿਆ ਹੋਇਆ ਸੀਗਾ,
ਹੂੰ।
ਉਹ ਅੰਦਰ ਵੜਿਆ। ਉਹ ਜਿਹੜਾ ਮੁੰਡਾ ਸ਼ਰਾਬ 'ਚ, ਉਹਨੇ ਕੁਛ ਉਹ 24/7 ਉਹ ਤੋਂ ਕੁਛ ਬਾਏ ਕਰਨਾ ਸੀਗਾ, ਉਹ ਬਾਏ ਕਰਦਾ। ਤਾਂ ਉਹ ਜਿਹੜਾ ਸਰਦਾਰ ਮੁੰਡਾ ਸੀਗਾ ਗੇਟ ਕੀਤੀ ਹੈ ਨਾ, ਉਹ ਹੁਣ ਸਿਕਿਉਰਿਟੀ ਗਾਰਡ ਉਹ ਕਿਸੇ ਪਾਸੇ ਵੀ ਦੇਖ ਸਕਦਾ, ਉਹਨੇ ਕਿਤੇ ਦੇਖਿਆ ਹੋਊਗਾ, ਇੱਦਾਂ ਦੇਖ ਲਿਆ ਹੋਊਗਾ।
ਹੂੰ। ਹੂੰ।
ਤੇ ਉਹ ਜਿਹੜਾ ਸ਼ਰਾਬ ਵਾਲਾ ਮੁੰਡਾ ਸੀਗਾ, ਮੋਨਾ ਸੀਗਾ ਬੇਸਿਕਲੀ, ਉਹ ਕਹਿੰਦਾ ਤੂੰ ਮੇਰੇ ਵੋਲਟ ਵਾਲਾ ਕਾਹਤੇ ਦੇਖਿਆ?
ਹੂੰ।
ਯਾਰ ਹੱਦ ਹੋ ਗਈ। ਉਹ ਅਸੀਂ ਉੱਥੇ ਕੋਲ ਖੜੇ, ਮੈਂ ਤੇ ਮੇਰਾ ਦੋਸਤ, ਅਸੀਂ ਕੌਫੀ ਲੈ ਰਹੇ ਹਾਂ।
ਹੂੰ।
ਹੁਣ ਕਿਸੇ ਦੀ ਉਹ ਸਿਕਿਉਰਿਟੀ ਗਾਰਡ ਉਹ ਕਿਤੇ ਵੀ ਦੇਖ ਸਕਦਾ ਯਾਰ, ਹੱਦ ਹੋ ਗਈ।
ਬਿਲਕੁਲ।
ਉਹ ਜਿਹੜਾ ਮੁੰਡਾ ਦੂਜਾ ਪਟਕੇ ਵਾਲਾ ਸੀਗਾ, ਉਹਨੇ ਕੋਈ ਹੋਰ ਸਟੇਸ਼ਨ ਫੜ ਲਿਆ, ਕਹਿੰਦਾ ਤੂੰ ਦਸਤਾਰ ਬਾਰੇ ਕਿੱਦਾਂ ਕਿਹਾ?
ਹੂੰ।
ਉਹ ਬਹਿਸ ਕਰਨ ਲੱਗ ਪਿਆ ਉੱਥੇ ਹੀ ਕਿ ਤੂੰ ਇੱਦਾਂ, ਮੇਰਾ ਡੈਡੀ ਜੱਟ ਆ, ਫਲਾਨਾ ਢਿਮਕੜਾ, ਇੱਕ ਦੂਜੇ ਨਾਲ ਉਹ ਮੈਂ ਜੱਟ ਆ, ਮੇਰਾ ਡੈਡੀ ਐਡਾ, ਉਹ ਕਹਿੰਦਾ ਮੇਰਾ ਡੈਡੀ ਅਫਸਰ, ਉਹ ਕਹਿੰਦਾ ਮੇਰਾ ਡੈਡੀ ਅਫਸਰ ਆ।
ਹੂੰ।
ਉਹ ਜਿਹੜਾ ਮੁੰਡਾ ਪਟਕੇ ਵਾਲਾ ਉਹ ਕਹਿੰਦਾ ਬਾਹਰ ਆ, ਬਾਹਰ ਗੱਲ ਕਰਦੇ, ਇੱਥੇ ਨਹੀਂ ਕਰਨੀ। ਮੈਂ ਉਦੋਂ ਪੱਗ ਬੰਨੀ, ਕੋਟ ਤਾਂ ਪਜਾਮਾ ਪਾਇਆ, ਲੌਂਗ ਕੋਟ ਪਾਇਆ, ਮੇਰੇ ਦੋਸਤ ਨੇ ਵੀ ਲੌਂਗ ਕੋਟ ਪਾਇਆ, ਉਹਨੇ ਦਮਾਲਾ ਬੰਨਿਆ, ਮੈਂ ਪੱਗ ਟੇਢੀ ਜਿਹੀ ਬੰਨ ਕਰਕੇ ਬੰਨ੍ਹਦਾ, ਤੇ ਮੈਂ ਪੱਗ ਬੰਨੀ ਹੋਈ ਹੈ ਤੇ ਐਡੀ ਐਡੀ ਮੇਰੀ ਦਾੜੀ ਹੋਈ, ਉਹ ਮੈਂ ਵਾਲ ਨਹੀਂ ਸੀ, ਸਾਲ ਖੰਡ ਹੋਇਆ ਕਟਾਈ ਨਹੀਂ, ਦਾੜੀ ਵੀ ਨਹੀਂ ਕਟਾਈ ਸੀ ਨਾ।
ਹੂੰ। ਹੂੰ। ਹੂੰ।
ਤਾਂ ਆਪਾਂ ਖੜੇ ਕੌਫੀ ਲੈ ਕੇ ਪਰਸੇ ਨੂੰ ਹੋ ਕੇ ਖੜ੍ਹ ਗਏ। ਤਾਂ ਉਹ ਬਹਿਸ ਕਰਦੇ ਪਏ ਆ, ਬਾਹਰ ਆ ਕੇ ਕਰਨ ਲੱਗ ਪਏ ਫਿਰ ਬਹਿਸ ਮੁੰਡਾ ਤੇ ਉਹ ਜਿਹੜਾ ਦੂਜਾ ਸੀਗਾ। ਉਹ ਜਿਹੜਾ ਪਟਕੇ ਵਾਲਾ ਮੁੰਡਾ ਸੀਗਾ ਨਾ ਸਰਦਾਰ, ਉਹ ਕਹਿੰਦਾ ਲੈ ਆ ਵੀ ਤਾਂ ਦੋ ਗੁਰਸਿੱਖ ਖੜੇ ਹੀ ਆ। ਪਤਾ ਨਹੀਂ ਉਹਨੇ ਕਿੱਥੋਂ ਗੱਲ ਕਹੀ, ਲੈ ਕਹਿੰਦਾ ਇਹ ਗੁਰਸਿੱਖ ਥੋੜੀ, ਇਹ ਤਾਂ Harp Farmer ਆ। ਕਹਿੰਦਾ ਇਹ ਸਿੱਖ ਥੋੜੀ, ਇਹ Harp Farmer ਆ, ਗੁਰਸਿੱਖ ਨਹੀਂ ਸਿੱਖ ਕਹਿੰਦਾ। ਕਹਿੰਦਾ ਉਹਨੇ ਇਹ ਕਿਹਾ ਕਿ ਆਹ ਦੇਖੋ ਦੋ ਗੁਰਸਿੱਖ ਖੜੇ ਹੀ ਆ ਮੁੰਡੇ, ਕਿਉਂਕਿ ਇੱਕ ਦਮਾਲਾ ਬੰਨਿਆ, ਮੈਂ ਇੱਕ ਪੱਗ ਬੰਨੀ ਤੇ ਲੌਂਗ ਕੋਟ ਪਾਏ, ਕੁੜਤੇ ਮੈਂ ਜੁੱਤੀਆਂ ਪੰਜਾਬੀ ਪਾਈਆਂ ਹੋਈਆਂ। ਤੇ ਉਹ ਉਧਰੋਂ ਆਇਆ, ਕਹਿੰਦਾ ਲੈ ਇਹ ਸਿੱਖ ਥੋੜੀ, ਇਹ ਤਾਂ Harp Farmer ਆ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।